ਕਦਮ ਅਮਲਤਾਸ ਸਿੰਬਲ।
ਆਹ ਸਿੰਬਲ ਆ, ਸਿੰਬਲ ਨਹੀਂ ਮੈਂ ਦੇਖਿਆ ਪਹਿਲਾਂ।
ਹਾਂਜੀ, ਇਹ ਜਿਵੇਂ ਜਿਵੇਂ ਬਾਣੀ ਦੇ ਵਿੱਚ ਜ਼ਿਕਰ ਆ ਜੀ, ਜਿੰਨਾ ਕੁ ਸਾਨੂੰ ਮਤਲਬ ਲੱਭ ਸਕੇ ਹਾਂ ਅਸੀਂ ਵੀ ਉਹਨਾਂ ਲੱਭ ਕੇ ਨਾਲ ਨਾਲ।
ਉੱਚਾ ਲੰਬਾ ਹੋ ਕੇ ਵੀ ਮਨੁੱਖ ਲਈ ਕਿੰਨਾ ਕੁ ਸਹਾਈ ਹੈ।
ਮੈਨੂੰ ਪਤਾ ਯਾਰ, ਇਹ ਇਹ ਉਹ ਆ ਜਿਹੜੇ ਮੂੰਹ ਟਾਮ ਚੱਕ ਕੇ ਤੁਰਦੇ ਆ, ਉਹਨਾਂ ਵਾਸਤੇ ਜਿਹੜਾ ਕਹਿੰਦਾ ਮੈਂ ਬਾਹਰ ਉੱਚਾ ਨਹੀਂ, ਹਾਂ, ਉੱਚਾ ਹੀ ਰਹਿ।
ਮੇਰੇ ਕੋਲ ਉਹ ਉਹਨੇ ਵਾਸਤੇ ਮਾਸਟਰ ਸਿੱਟੇ ਵਾਲੇ ਪੱਲੇ ਕੱਖ ਨਹੀਂ ਹੁੰਦਾ ਜੀ।
ਸ਼ਾਮ ਨੂੰ ਨਾ ਜੀ ਜਦੋਂ ਐਨ ਹਨੇਰਾ ਜਿਹਾ ਹੁੰਦਾ ਇੱਕ
ਆਹ ਮਹਿੰਦੀ ਹੈ ਜੀ, ਇਹ ਮਹਿੰਦੀ ਆ ਜੀ, ਕੱਟਾ ਮੌਲਸਰੀ ਆ, ਕੱਟ ਪਲਾਟ ਆ,
ਹਾਂਜੀ ਹਾਂ,
ਹਰੜ,
ਆਹ ਬੜਾ
ਫਾਲਸਾ, ਖਾਸੋ ਵੀ ਸੀ।
ਹਾਂ, ਇਹ ਖਾਲਸਾ ਤਾਂ ਆਮ ਆਮ ਮਿਲ ਵੀ ਜਾਂਦੇ ਜੀ। ਇਹਨਾਂ ਦਾ ਬੂਟਾ ਵੀ
ਇੱਥੇ ਆਪਾਂ ਇਹ ਸੋਚਿਆ ਵੀ ਪੰਜ ਬੂਟੇ ਜਿਹੜਾ ਵੀ ਬੰਦਾ ਆਊਗਾ ਆਪਦਾ ਆਈਡੀ ਪ੍ਰੂਫ ਦੇ ਕੇ ਪੰਜ ਪੰਜ ਬੂਟੇ ਪਾਲੂਗਾ।
ਵੀ ਲੈ ਆਓ।
ਮੈਨੂੰ ਫਾਲਸਾ ਦੋ, ਮੈਨੂੰ ਪਤਾ ਨਹੀਂ ਦਊਂਗਾ ਜੀ। ਨਹੀਂ, ਮੈਂ ਫਾਲਸਾ ਲੈ ਕੇ ਆਇਆ ਸੀ ਕਿਤੋਂ।
ਮੈਂ ਤੁਹਾਨੂੰ ਤਾਂ ਸਪੈਸ਼ਲ ਮੈਡਮ ਦੇ ਅਸੀਂ ਪਹਿਲਾਂ ਹੀ ਦੇਣਾ ਸੀਗਾ ਤੁਹਾਨੂੰ।
ਸੁਣੋ ਸੁਣੋ ਸੁਣੋ, ਤੁਸੀਂ ਮੇਰੀ ਗੱਲ ਨਹੀਂ ਸੁਣੀ ਜੀ। ਹੈ ਜੀ, ਇਹ ਕਰਾਉਂਦਾ, ਹਾਂ, ਮੇਰੇ ਚੈਰੀ ਲੈ ਕੇ ਕਰਾਉਂਦਾ ਵੀ ਦੇ ਦਿਓ। ਮੈਂ ਤੁਹਾਨੂੰ ਦੱਸਦਾ, ਜਿਹੜਾ ਫਾਲਸਾ ਮੈਂ ਕਿਸੇ ਦੇ ਘਰੋਂ ਵਢਾ ਕੇ ਲੈ ਕੇ ਆਇਆ, ਪਰ ਉਹ ਚੱਲਿਆ ਨਹੀਂ।
ਅੱਛਾ ਜੀ, ਨਹੀਂ ਇਹ ਚੱਲੂਗਾ ਜੀ।
ਫਾਲਸਾ ਫਰੂਟ ਵਧੀਆ ਜੀ। ਉਥੋਂ ਮਾਮਾ ਜੀ, ਆਹ ਨਹੀਂ, ਉਹ ਜਿੱਥੇ ਮੰਨੇ ਦੇ ਰਿਸ਼ਤੇਦਾਰ ਆਈਆਂ ਦੇ ਗਏ ਸੀ ਯਾਰ,
ਉਹ ਕਿਹੜੀ ਸਾਈਡ ਤੇ ਸੀ ਇੱਧਰ ਨੂੰ?
ਪਿੰਡ ਜੇ। ਹਾਂਜੀ ਹਾਂ, ਅੰਬ ਕਿਹੜਾ ਅਮਰਪਾਲੀ ਤਾਂ ਹੈ ਨਹੀਂ ਇਹ।
ਉਹ ਗ੍ਰਾਫ ਤੇ ਦੇਸੀ ਦੇਸੀ ਰੱਖਿਆ ਸਾਰਾ ਕੁਝ।
ਹਾਂ, ਨਹੀਂ ਨਹੀਂ, ਮੈਂ ਵੈਸੇ ਗੱਲ ਕਰਦਾ, ਮੈਨੂੰ ਇੰਨੀ ਕੁ ਨੌਲੇਜ ਹੈਗੀ ਤਾਂ ਮੈਂ ਬੂਟੇ ਬਾਟੇ ਬਹੁਤ ਲਾਏ ਆ, ਪੱਟੇ ਵੀ ਬਹੁਤ ਆ। ਹਾਂ, ਜਿੰਨੇ ਲਾਏ ਉਹ ਤੋਂ ਵੱਧ ਪੱਟੇ ਆ। ਕਿਉਂ ਚੇਂਜ ਕੀਤਾ, ਉੱਥੇ ਜਿਹੜੇ ਲੱਗੇ ਸੀ ਉਹ ਵੀ ਪੱਟਣੇ ਪੈ ਗਏ। ਵੱਡੇ ਵੱਡੇ ਪਾਲ ਕੇ ਦੁੱਖ ਲੱਗਦਾ, ਫਿਰ ਪੱਟੇ ਜ਼ਰੂਰ ਆ। ਫਿਰ ਮੈਂ ਇੱਕ ਲਾਇਆ ਸੀਗਾ ਸਾਗਬਾਨ ਦਾ ਬਾਗ ਜਿਹਾ, ਸੌ ਕੁ ਬੂਟਾ, ਉੱਥੇ ਘੋੜੇ ਛੱਡਣੇ ਪੈ ਗਏ, ਉਹ ਖਾ ਜਾਂਦੇ ਸੀ ਉਹਦਾ ਸ਼ਿਕੰਜੀ ਲਾ ਕੇ, ਫਿਰ ਉਹ ਪੱਟਣੇ ਪੈ ਗਏ, ਐਂ ਪੱਟਣੇ ਪਏ ਆ।
ਇਹ ਹੈ ਸਰ ਸਾਡੇ ਗ੍ਰੀਨ ਪੰਜਾਬ ਮਿਸ਼ਨ ਦੇ ਬਹੁਤ ਤੇਰਾਂ ਜੰਗਲ ਆ ਸਾਰੇ ਜੰਗ ਪੰਜਾਬ ਦੇ।
ਤੇ ਕਰਾਉਂਦਾ ਜੇ।
ਆਪਾਂ ਵੀ ਆਹ ਉਹ ਦੂਜਾ ਫੋੜਿਆਂ ਵਾਸਤੇ ਖਾਂਦੇ ਹੁੰਦੇ ਇਹਦੇ,
ਅੱਛਾ ਜੀ,
ਇਹ ਫੋੜਿਆਂ ਵਾਸਤੇ ਆ ਜੀ। ਮੇਰਾ ਨਾਂ ਭੁੱਲ ਗਿਆ। ਕੌੜਾ ਹੁੰਦਾ ਜੀ ਆਹ, ਇਹਦੇ ਫੋੜਿਆਂ ਵਾਸਤੇ ਖਾਂਦੇ ਆ ਜੀ।
ਹਾਂਜੀ, ਸੰਭਾਲ ਲੂ।
ਮੈਂ ਨਾਂ ਭੁੱਲ ਗਿਆ ਇਹਦਾ। ਸੰਭਾਲੂ, ਸੰਭਾਲੂ, ਹਾਂਜੀ,
ਨਿੰਮ ਦਾ ਵੀ ਕੌੜਾ ਹੁੰਦਾ।
ਇਹ ਗੋਡਿਆਂ ਵਾਲੇ ਵੀ ਖਾਂਦੇ ਕਈ,
ਸੰਭਾਲੂ ਆ ਜੀ ਇਹ।
ਹੁਣ ਇੱਕ ਫਾਲਸਾ ਕਹਿੰਦੇ ਸੀ ਜੀ।
ਹਾਂਜੀ ਹਾਂਜੀ, ਫਾਲ ਇਹ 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 ਕਿਹੜਾ ਜੀ?
ਗੋਡਿਆਂ ਤੇ ਲਾਉਂਦੇ ਆ।
ਇਹ ਬਾਲਮ ਖੀਰਾ ਜੀ, ਉਹ ਮੌਲਸਰੀ ਆ।
ਇਹ ਬਾਲਮ ਖੀਰਾ ਅਸਾਂ ਆਪਾਂ ਮਾਮਾ ਜੀ ਰਾਹ ਚੋਂ ਤੋੜਿਆ ਸੀ ਇਹ ਜਦੋਂ ਬਰਨਾਲੇ ਕੰਨੀ। ਇਹ ਪੱਥਰੀ ਵਾਸਤੇ ਹੁੰਦਾ ਇਹਦਾ ਜੀ।
ਅੱਛਾ ਜੀ।
ਨਹੀਂ, ਇਹ ਬੂਟੇ ਸਾਨੂੰ ਹੁਣ ਮਿਲੇ ਆ।
ਹਰੇਕ ਖੇਤਰ 'ਚ ਨੌਲੇਜ ਆ।
ਹੈ ਦਿਖਾ।
ਇਹ ਖਾਣਾ ਵੀ ਕਿਵੇਂ, ਦੱਸ ਦੋ।
ਮੈਨੂੰ ਤਾਂ ਐਵੇਂ ਗ੍ਰੀਨ ਪੰਜਾਬ ਮਿਸ਼ਨ ਚ ਹੈਗੇ, ਮੈਨੂੰ ਤਾਂ ਇਹ ਕੁੱਕੜ ਨਹੀਂ ਪਤਾ ਬੂਟਿਆਂ ਦਾ।
ਇਹ ਬਾਲਮ ਖੀਰ ਹੈ, ਇਹ ਬਾਲਮ ਖੀਰ, ਇਹ ਇਹਦੀ ਇਹਦੀ ਜਿਹੜੀ ਸ਼ਕਲ ਆ, ਜਦੋਂ ਲੱਗੂਗਾ ਤੋਰੀਆਂ ਵਾਂਗੂ ਲਮਕਦੇ ਆ ਇਹ ਐਡੇ ਐਡੇ।
ਅੱਛਾ।
ਉਹਦਾ ਜੂਸ ਕੱਢਣਾ ਪੈਂਦਾ ਜੀ, ਜਾਂ ਉਹਨੂੰ ਗ੍ਰਾਈਂਡ ਕਰਕੇ ਉਹਦੀ ਫੱਕੀ ਬਣਾਉਣੀ ਪੈਂਦੀ ਆ, ਪੱਥਰੀ ਖਤਮ ਕਰਦਾ ਹੈ।
ਨਾਰੀ ਨੇਕ ਨੂੰ ਬਾਬੂ ਜੀ।
ਤੇ ਆਹ ਮੌਲਸਰੀ ਹੈ।
ਇਹ ਤਾਂ ਨਹੀਂ ਮੈਨੂੰ ਪਤਾ। ਬਾਲਮ ਖੀਰਾ ਬਹੁਤ ਵੱਡਾ ਦਰਖਤ ਬਣਦਾ ਜੀ। ਆਪਾਂ ਲਿਆਂਦੇ ਸੀ ਮਾਮਾ ਜੀ ਇੱਧਰੋਂ ਤੋੜ ਕੇ, ਬਰਨਾਲੇ ਕੰਨੀ ਗਏ ਸੀ ਆਪਾਂ ਰੈਲੀ ਤੇ ਇੱਕ ਵਾਰੀ। ਇਹ ਦਰਖਤ ਹੋਊਗਾ ਵੱਡਾ ਜੀ, ਤੋਰੀਆਂ ਵਾਂਗੂ ਲਮਕਣਗੇ, ਉਹਨੂੰ ਰੰਗ ਵੀ ਤੋਰੀਆਂ ਵਰਗਾ ਹੋਊਗਾ।
ਪਤਾ ਨਹੀਂ ਫਲ ਦੇਖਿਆ ਨਹੀਂ ਜੀ।
ਦੇਖਿਆ ਤਾਂ ਹੋਇਆ, ਆਪਾਂ ਸੋਚਦੇ ਨੇ ਕੀ ਹੈ, ਦੇਖਿਆ ਕਿਤੇ ਆਪਾਂ ਸੋਚਿਆ ਕੀ ਹੈ, ਪਤਾ ਨੀ ਕੀ ਹੈ, ਕਹਿਤਾ ਪਤਾ ਨਹੀਂ।
ਮੈਂ ਤਾਂ ਦੇਖਿਆ ਜੀ, ਮੈਂ ਲਿਆਇਆ ਤੋੜ ਕੇ। ਇੱਥੇ ਮਹਿਲ ਕਲਾਂ ਕੰਨੀ ਲੱਗੇ ਹੋਏ ਆ ਜੀ,
ਹਾਂ, ਉੱਥੇ ਲੱਗਾ ਹੋਇਆ
ਇੱਧਰ ਸੀਗਾ।
ਹਨਾ ਜੀ?
ਹਾਂ, ਉੱਥੇ ਦਾ ਜੀ।
ਉਹ ਜਿੱਥੇ ਕਿ ਨਹੀਂ ਬੁੱਤ ਬਣਾਉਂਦੇ ਆ ਜੀ, ਬੁੱਤ, ਹਾਂਜੀ, ਸਟੈਚੂ ਬਣ ਬਣਦੇ ਉਹਦੇ ਬਿਲਕੁਲ ਉੱਥੇ ਲੱਗਿਆ ਹੋਇਆ ਜੀ।
ਉਹ ਵੱਡੇ ਵੱਡੇ ਆਏ, ਵੱਡੇ ਵੱਡੇ ਆਏ ਲੱਗੇ ਪਏ ਆ। ਵੱਡੇ ਵੱਡੇ।
ਹਾਂ ਹਾਂ ਨਿੰਬੂ ਲਾ ਹਾਂ, ਇਹ ਤਰ੍ਹਾਂ ਦਾ ਆ ਗਿਆ ਜੀ।
ਇਹ ਨਿੰਬੂ ਹੀ ਹੈ। ਇਹ ਅਮਲਤਾਸ।
ਇਹ ਅਮਲਤਾ ਆ ਲਾਲ ਅਮਰੂਦ ਹੋ ਗਿਆ ਜੀ।
ਲਾਲ ਅਮਰੂਦ ਨਹੀਂ, ਇਹ ਫੋਟੋ ਹੀ ਲਾਲ ਆ। ਦੇਸੀ ਹੈ ਇਹ ਤਾਂ। ਫੋਟੋ ਉੱਥੇ ਉਹਨੇ ਉਹਦੇ ਚ ਖਿੱਚ ਕੇ ਲਾਤੀ ਨਾਲ।